ਰੋਮ ਨਾਜ਼ੁਕ ਦੀ, ਰੋਮ ਰੋਮ ਨਾਜ਼ੁਕ ਦੀ, ਦੇਸ਼ ਉੱਤੇ ਵਾਰ ਦਿੱਤਾ। ਰੋਮ ਰੋਮ ਨਾਜ਼ੁਕ ਦੀ, ਰੋਮ ਰੋਮ ਨਾਜ਼ੁਕ ਦੀ, ਦੇਸ਼ ਉੱਤੇ ਵਾਰ ਦਿੱਤਾ। ਰੋਮ ਰੋਮ ਨਾਜ਼ੁਕ ਦੀ, ਰੋਮ ਰੋਮ ਨਾਜ਼ੁਕ ਦੀ, ਦੇਸ਼ ਉੱਤੇ ਵਾਰ ਦਿੱਤਾ। ਰੋਮ ਰੋਮ ਨਾਜ਼ੁਕ ਦੀ, ਰੋਮ ਰੋਮ ਨਾਜ਼ੁਕ ਦੀ, ਦੇਸ਼ ਉੱਤੇ ਵਾਰ ਦਿੱਤਾ। ਭਲਾ ਸਰਬੱਤ ਵਾਲਾ ਹੋ, ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ। ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ। ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ।
ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ, ਖੋਪੜ ਉਤਾਰ ਦਿੱਤੇ, ਦੇਗਾਂ 'ਚ ਉਬਾਲ ਦਿੱਤੇ। ਪਰਮ ਸਤਿਕਾਰਯੋਗ, ਪਰਮ ਸਨਮਾਨਯੋਗ ਗੁਰੂ ਰੂਪ, ਗੁਰੂ ਕਾ ਖਾਸ ਰੂਪ, ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਨੇ ਅਪਾਰ ਕਿਰਪਾ ਰਹਿਮਤ ਕੀਤੀ ਹੈ। ਆਪ ਸਾਰੀਆਂ ਸੰਗਤਾਂ, ਜਿੰਨੇ ਵੀ ਨੌਜਵਾਨ ਵੀਰ ਅੱਜ ਦਸਤਾਰਬੰਦੀ ਮੁਕਾਬਲੇ ਦੇ ਵਿੱਚ ਭਾਗ ਲੈਣ ਦੇ ਲਈ ਦੂਰ ਦਰਾਡਿਆਂ ਤੋਂ ਇਸ ਨਗਰ ਤੋਂ ਇਕੱਤਰ ਹੋਏ ਹੋ, ਸਤਿਗੁਰੂ ਜੀ ਦੀ ਕਿਰਪਾ ਹੈ। ਸਰਦਾਰੀ ਨੂੰ ਕਾਇਮ ਰੱਖਣ ਦੇ ਲਈ ਸ਼ਾਨੇ ਦਸਤਾਰ ਜੋ ਆਪਾਂ ਦਸਤਾਰਬੰਦੀ ਮੁਕਾਬਲਾ ਕਰਾਇਆ ਹੈ, ਆਪ ਸਾਰੇ ਹੀ ਨੌਜਵਾਨਾਂ ਨੇ, ਪਿੰਡ ਦੇ ਪਤਵੰਤੇ ਸੱਜਣਾ ਨੇ, ਮੋਹਤਬਰਾਂ ਨੇ, ਸਾਰਿਆਂ ਨੇ ਰਲ ਕੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੂਰਾ ਸਾਥ ਦਿੱਤਾ, ਗ੍ਰਾਮ ਪੰਚਾਇਤ ਨੇ ਪੂਰਾ ਸਹਿਯੋਗ ਕਰਿਆ। ਸਾਰੇ ਹੀ ਨਗਰ ਦਾ ਧੰਨਵਾਦੀ ਹਾਂ। ਤੁਹਾਡੇ ਆਪਣੇ ਨਗਰ ਦਾ ਬੱਚਾ, ਤੁਹਾਡੇ ਆਪਣੇ ਨਗਰ ਦਾ ਜੰਮਪਲ ਹੋਣ ਦੇ ਨਾਤੇ ਜਿੱਥੇ ਮੈਂ ਬੇਨਤੀ ਕਰ ਦਵਾਂ ਮੇਰੀਆਂ।